ਵੇਖੋ, ਸਭ ਤੋਂ ਪਹਿਲਾਂ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸੂਬਾ ਕਮੇਟੀ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਹੜ੍ਹਾਂ ਖਾਤਰ ਬਹੁਤ ਵੱਡੀ ਪੱਧਰ ਤੇ ਨੁਕਸਾਨ ਹੋਇਆ, ਜਿਹਦੇ ਵਿੱਚ ਬਹੁਤ ਸਾਰੇ ਕਿਸਾਨ ਤੇ ਮਜ਼ਦੂਰ, ਥੋੜ੍ਹ ਜ਼ਮੀਨੇ ਜਿਹੜੇ ਬੇਜ਼ਮੀਨੇ ਜਿਹੜੇ ਮਜ਼ਦੂਰ ਨੇ, ਜਿਨ੍ਹਾਂ ਦਾ ਕਿਸਾਨਾਂ ਦਾ ਜਿਹੜਾ ਹੈਗਾ ਆਮਦਨ ਦਾ ਸੋਰਸ ਫਸਲਾਂ ਮਾਰੀਆਂ ਗਈਆਂ ਤੇ ਮਜ਼ਦੂਰਾਂ ਦੀ ਮਜ਼ਦੂਰੀ ਖੁੱਸ ਗਈ। ਉਹਦੇ ਨਾਲ ਹੋਰ ਬਹੁਤ ਕੁਝ ਜਿਹੜੇ ਲੋਕ ਨੇ ਪਿੰਡਾਂ ਦੇ, ਉਹ ਮਾਰ ਦੇ ਹੇਠਾਂ ਆਏ ਨੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਡੀ ਸੋਚ ਲੈ ਕੇ ਚੱਲਦੀ ਹੈ, ਜਿਹੜੀ ਪਿਛਲੇ ਦਿਨਾਂ ਦੇ ਵਿੱਚ 21 ਤਰੀਕ ਨੂੰ ਪੂਰੇ ਪੰਜਾਬ ਦੀ ਮੀਟਿੰਗ ਵਧਵੀਂ ਮੀਟਿੰਗ ਸੱਦੀ ਹੈ। ਉੱਥੇ ਪਿੰਡ ਪੱਧਰ ਦੇ ਕਿਸਾਨ ਸੱਦ ਕੇ ਫੈਸਲਾ ਕਰ ਲਿਆ ਕਿ ਜਿਹੜੇ ਪੰਜਾਬ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਜਿੱਥੇ ਮਾਰ ਪਈ ਹੈ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਉਹਨਾਂ ਕਿਸਾਨਾਂ ਦੇ ਨਾਲ ਹਰ ਹਾਲਤ 'ਚ ਆ ਕੇ ਖੜੂਗੀ। ਮੇਰੇ ਤੋਂ ਪਹਿਲਾਂ ਸੂਬੇ ਦੇ ਆਗੂਆਂ ਨੇ ਤੁਹਾਨੂੰ ਦੱਸਿਆ ਹੈ, ਗੁਰਦਾਸਪੁਰ ਤੋਂ ਲੈ ਕੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ ਤੇ ਅੱਗੇ ਫਾਜ਼ਿਲਕਾ। ਫਾਜ਼ਿਲਕਾ ਦੇ ਵਿੱਚ ਲਗਭਗ ਚਾਰਾਂ ਬਲਾਕਾਂ ਦੇ ਵਿੱਚ ਵੱਡੀ ਮਾਰ ਪਈ ਹੈ, ਗੁਰੂ ਹਰਸਹਾਏ, ਜਲਾਲਾਬਾਦ ਤੇ ਫਾਜ਼ਿਲਕਾ ਦੇ ਵਿੱਚ। ਅੱਜ ਅਸੀਂ ਫਾਜ਼ਿਲਕਾ ਸ਼ਹਿਰ ਦੇ ਵਿੱਚ ਦਾਣਾ ਮੰਡੀ 'ਚ ਖੜੇ ਹਾਂ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਸਾਡੇ ਨਾਲ ਲੱਗਦੇ ਜਿਹੜੇ ਚਾਰ ਜ਼ਿਲ੍ਹੇ ਨੇ, ਮਾਨਸਾ, ਬਠਿੰਡਾ ਤੇ ਫਰੀਦਕੋਟ ਤੇ ਮੁਕਤਸਰ ਸਾਹਿਬ, ਉਹਦੇ ਨਾਲ ਸੰਗਰੂਰ ਤੋਂ ਵਿਸ਼ੇਸ਼ ਤੌਰ ਤੇ ਜਿਹੜੀ ਵੱਡਾ ਜਿਹੜਾ ਕਾਫਲਾ ਲੈ ਕੇ ਉਹ ਵੀ ਪਹੁੰਚੇ ਹੈ। ਅੱਜ ਜਿਹੜੇ ਹੜ੍ਹਾਂ ਦੀ ਮਾਰ ਪਈ ਹੈ, ਜਿਨ੍ਹਾਂ ਦੇ ਅੱਜ ਘਰਾਂ ਦੇ ਵਿੱਚ ਖਾਣ ਨੂੰ ਅੱਜ ਕਣਕ ਨਹੀਂ ਰਹੀ, ਮਜ਼ਦੂਰਾਂ ਦੇ ਲਈ ਮਜ਼ਦੂਰੀ ਨਹੀਂ, ਉਹ ਇਸ ਟਾਈਮ ਆਉਂਦੇ 6 ਮਹੀਨੇ ਕਿੱਥੋਂ ਖਾਣਗੇ? ਉਹ ਸਾਰੀ ਜਿਹੜੀ ਕਿਸਾਨਾਂ ਤੇ ਮਜ਼ਦੂਰਾਂ ਦੀ ਜਿਹੜੀ ਸਾਂਝ, ਉਹਨੂੰ ਵਧਾਉਂਦਿਆਂ ਹੋਇਆਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਨੇ ਫੈਸਲਾ ਕਰ ਲਿਆ ਕਿ ਹਰ ਘਰ ਦੇ ਵਿੱਚ ਕਣਕ ਪਹੁੰਚਦੀ ਕਰਾਂਗੇ।